ਕਰਦੇ ਆ ਫਿਰ ਅੱਜ ਦੇ ਬਲੌਗ ਦੀ ਸ਼ੁਰੂਆਤ। ਕੱਲ ਦੁਸਹਿਰਾ ਬਹੁਤ ਵਧੀਆ ਲੰਘਿਆ। ਅੱਜ ਬਣਾਵਾਂਗੇ ਸਾਬਤ ਮਾਂਹ। ਲਓ ਜੀ, ਇੱਧਰ ਦਾਲ ਨੂੰ ਲਾ ਲਿਆ ਤੜਕਾ। ਦਾਲ ਪਾ ਕੇ, ਪਾਣੀ ਪਾ ਕੇ ਸੀਟੀਆਂ ਲਵਾ ਦੇਣੀਆਂ ਆ। ਦਾਲ ਵੀ ਬਣ ਗਈ ਆ, ਮਕਰੋਨੀ ਵੀ ਬਣਾ ਲਈ, ਰੋਟੀ ਵੀ।
ਹੂੰ ਇੱਧਰ ਮੈਕਰੋਨੀ ਤੇ ਇੱਧਰ ਬਣ ਗਈ ਦਾਲ। ਉਹ ਵਾਓ ਮਾਸੀ, ਦਾਲ ਦਾ ਕਲਰ ਕਿੰਨਾ ਵਧੀਆ ਆ।
ਤੇ ਅਸੀਂ ਹੁਣ ਨਾ ਇੱਕ ਨਵਾਂ ਕੰਮ ਸ਼ੁਰੂ ਕੀਤਾ ਆ। ਕੁੜੀ ਸਾਨੂੰ ਪਤਾ ਕੀ ਕਹਿੰਦੀ? ਕਹਿੰਦੀ ਤੁਸੀਂ ਇਹ ਚ ਚਮਚ ਚਮਚ ਸਿਰਕੇ ਦਾ ਪੀਂਦੇ ਆ। ਇਹ ਨੈਕਸਟ ਲੈਵਲ ਵਾਲੀ ਹੈ ਜੀ, ਨੈਕਸਟ ਲੈਵਲ ਵਾਲੀ। ਅਸੀਂ ਚੱਲੇ ਆ ਜਲੰਧਰ। ਵਾਪਸੀ ਆਉਣ ਤੱਕ ਜੇ ਤੁਸੀਂ ਲੜੇ, ਕਿਸੇ ਦਾ ਲਿਹਾਜ਼ ਨਹੀਂ ਹੋਣਾ, ਛਿੱਤਰ ਤਿੰਨਾਂ ਦੇ ਪੈਣੇ ਆ। ਵਾਪਸੀ ਦੇ ਰਸ਼ ਦੇਖ ਕੇ ਬਣਾਉਣ ਲੱਗ ਪਈ।
ਲਓ ਜੀ, ਇੱਧਰ ਚੈੱਕ ਕਰੋ, ਕਰਤਾਰਪੁਰ ਦੇ ਮਿਹਨਤੀ ਮੁੰਡੇ ਅੱਜ ਪੱਖਾ ਸਹੀ ਕਰਦੇ ਪਏ ਆ।
ਇਹਨਾਂ ਦਿਮਾਗ ਇਹਨਾਂ ਦੇ ਇਦਾਂ ਦੇ ਆ, ਪਾਗਲਾਂ ਦੇ ਨਾ, ਮੋਟਰ ਵੀ ਨਹੀਂ ਲਾਈ ਹੈਗੀ ਮਗਰੋਂ।
ਤੇ ਮੰਮਾ ਹੁਣੀ ਖਾਂਦੇ ਪਏ ਰੋਟੀ।
ਤੇ ਇੱਧਰ ਦੇਖੋ ਇਹਨਾਂ ਦੀਆਂ ਸਲਾਹਾਂ।
ਲਓ ਜੀ, ਇੱਧਰ ਟਾਈਮ ਸਾਢੇ ਗਿਆਰਾਂ ਹੋ ਚੱਲਿਆ ਤੇ ਦੇਖੋ ਜੀ ਇੱਧਰ ਲੱਗੀ ਹੋਈ ਹੈ ਜੀ ਮਹਿਫਲ। ਇਹ ਮੇਰੇ ਡੈਡੀ ਹੋਰਾਂ ਨੇ ਲਿਖੇ ਸੀ ਗਾਣੇ ਉੱਨੀ ਸੌ ਤਿਹੱਤਰ ਦੇ ਵਿੱਚ।
ਲਿਖਿਆ ਜੀ ਕਹਿੰਦੇ, ਜਿੰਦ ਤੇਰੀਆਂ ਅੱਖਾਂ ਵਿੱਚ ਨਿਕਲੇ ਸਵਰਗਾਂ ਨੂੰ ਜਾਣ ਹੱਡੀਆਂ ਚੱਕ।
ਅੱਜ ਵੀ ਤਾਂ ਅੱਡੀਆਂ
ਓਏ, ਉਹ ਗੁੱਤ ਵਾਲੀ ਸੁਣਾ ਧਰਨੀ ਗੁੱਤ।
ਲਓ ਜੀ, ਇੱਧਰ ਹੁਣ ਕਾਫੀ ਪੀਣੀ ਹੈ ਜੀ। ਕਿੰਨੇ ਕਿੰਨੇ ਪੀਣੀ ਕਾਫੀ ਜੀ?
ਅੱਖਾਂ ਬਿੱਲੀਆਂ, ਦੁਪੱਟਾ ਗੋਟੇ ਵਾਲਾ ਤੇ ਗੱਡੀ ਵਿੱਚੋਂ ਗੁੱਤ ਲਮਕੇ।
ਆਹ ਨਾ ਕਹਿੰਦਾ ਛੜਿਆਂ ਨੂੰ ਪੈਣ ਗਸ਼ੀਆਂ, ਜਦੋਂ ਨਿਕਲੀ ਪਟੋਲਾ ਬਣ ਕੇ।
ਤੁਸੀਂ ਕਰੋ ਜੀ ਬਲੌਗ the and, ਮਿਲਦੇ ਆ ਕੱਲ ਇੱਕ।
ਨਾ ਵੀ
ਉਹ ਦੇਖੋ ਜੀ, ਫਰਿੱਜ ਖੁੱਲੀ ਪਈ ਹੈ ਜੀ।
ਲਓ ਜੀ, ਇੱਧਰ ਟਾਈਮ ਹੋ ਗਿਆ ਆ ਸਾਢੇ ਗਿਆਰਾਂ।
ਹੁਣ ਅਸੀਂ ਬਲੌਗ ਸਵੇਰੇ ਨਾਸ਼ਤੇ ਤੋਂ ਨਹੀਂ ਸ਼ੁਰੂ ਕਰਦੇ।
ਹਾਂ, ਹੁਣ ਅਸੀਂ ਨਾਸ਼ਤਾ ਕਰਕੇ ਸ਼ੁਰੂ ਕਰਦੇ ਹਾਂ। ਤੇ ਹਾਂਜੀ, ਕਰੋ ਪਹਿਲਾਂ ਵਲੌਗ ਸ਼ੁਰੂ।
ਚਲੋ ਜੀ, ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰ ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਤੁਹਾਡਾ Hp NANDRA VLOGS ਚ। ਉਮੀਦ ਕਰਦੇ ਹਾਂ ਤੁਸੀਂ ਠੀਕ ਠਾਕ, ਅਸੀਂ ਵੀ ਠੀਕ ਠਾਕ ਹਾਂ। ਚਲੋ ਜੀ, ਕਰਦੇ ਹਾਂ ਫਿਰ ਅੱਜ ਦੇ ਬਲੌਗ ਦੀ ਸ਼ੁਰੂਆਤ। ਕੱਲ ਦੁਸਹਿਰਾ ਬਹੁਤ ਵਧੀਆ ਲੰਘਿਆ, ਠੀਕ ਆ। ਤੇ ਮੈਂ ਕਿਹਾ ਹੁਣ ਸਾਰਾ ਕੰਮ ਕੁਮ ਕਰ ਲਿਆ ਆ ਤੇ ਹੁਣ ਮੈਂ ਦਾਲ ਭਿੱਜਣੀ ਪਾ ਦੇਵਾਂ। ਅੱਜ ਬਣਾਵਾਂਗੇ ਸਾਬਤ ਮਾਂਹ। ਭਿੱਜਣੀ ਪਾ ਦਿੰਨੀ ਆ ਚੁੱਕ ਕੇ, ਫਿਰ ਇਹਨੂੰ ਲਾਣੇ ਕੁੱਕਰ ਵਿੱਚ ਤੜਕਾ। ਤੜਕਾ ਲਾ ਕੇ ਤੇ ਏਦਾਂ ਸਾਰਾ ਤੜਕਾ ਤੜਕਾ ਲਾ ਕੇ ਰੱਖ ਕੇ ਸੀਟੀਆਂ ਸੂਟੀਆਂ ਲਵਾ ਦੇਣੀਆਂ। ਫਿਰ ਟਮਾਟਰ, ਪਿਆਜ਼, ਅਦਰਕ ਸਾਰਾ ਕੁਝ ਪਾ ਕੇ।
ਠੀਕ। ਨਾਲ ਰੋਟੀ ਕੀ ਚਾਵਲ?
ਰੋਟੀ ਰੋਟੀ।
ਓਕੇ।
ਚਲੋ ਜੀ, ਰੱਖ ਲਈਏ ਦਾਲ ਦੂਲ, ਲਾ ਲਈਏ ਤੜਕਾ ਤੜਕਾ। ਮਿਲਦੇ ਆ ਫਿਰ ਤੁਹਾਨੂੰ ਜੀ, ਬਣੇ ਰਹੀਓ ਸਾਡੇ ਬਲੌਗ ਨੂੰ। ਲਓ ਜੀ, ਇੱਧਰ ਦਾਲ ਨੂੰ ਲਾ ਲਿਆ ਤੜਕਾ।
ਲਓ ਜੀ।
ਕੱਲ ਸਾਡੀ ਪੱਲੂ ਦੀ ਫਰਮਾਇਸ਼ ਸੀਗੀ, ਕਹਿੰਦੀ ਕਿ ਨਾ ਕੱਲ ਮੈਂ ਬਣਾਈ ਮਕਰੋਨੀ, ਮੈਂ ਬਣਾਈ ਥੋੜੀ ਜਿਹੀ ਤੇ ਉਹ ਸਾਰੇ ਮੁੰਡੇ ਮੁੰਡੇ ਵੀ ਹਰਮਨ ਦੇ ਦੋਸਤ ਆਏ ਸੀ, ਸਾਰਿਆਂ ਨੇ ਖਾ ਲਈ, ਇਹਦੇ ਲਈ ਬਚੀ ਇੰਨੀ ਕੁ। ਹੁਣ ਮੇਰੇ ਨਾਲ ਮੈਨੂੰ ਕਹਿੰਦੀ ਮੈਨੂੰ ਫੇਰ ਬਣਾ ਕੇ ਦਈਓ। ਤੜਕਾ ਚੜ ਗਈ।
ਹਾਂ।
ਕਹਿੰਦੀ ਹੋਰ ਤੁਸੀਂ ਮੈਨੂੰ ਬਣਾ ਕੇ ਦਵੋ ਅੱਜ। ਥੋੜੀ ਜਿਹੀ ਪਈ ਆ, ਅੱਜ ਮੈਂ ਬਣਾ ਦੇਣੀ ਆ। ਤੇ ਹੈਗੀ ਆ ਸੂਜੀ ਵਾਲੀ ਮਕਰੋਨੀ, ਮੈਦੇ ਵਾਲੀ ਤਾਂ ਅਸੀਂ ਖਾਂਦੇ ਹੀ ਨਹੀਂ ਹੈਗੇ। ਤੇ ਦਾਲ ਪਿੱਛੇ ਪਾਈ ਹੋਈ ਸੀਗੀ, ਕੱਟ ਕੇ ਤੜਕਾ ਲਾਤਾ ਆ, ਟਮਾਟਰ ਪਾਤੇ ਕੱਟ ਕੇ ਤੇ ਲੰਬੀਆਂ ਲੰਬੀਆਂ ਮਿਰਚਾਂ, ਅਦਰਕ ਗ੍ਰਾਈਂਡ ਕਰਕੇ ਪਾਤਾ ਆ, ਵਿੱਚ ਲਸਣ ਪਾਤਾ ਆ। ਬਸ ਏਦਾਂ ਹੀ ਹੁਣ ਦਾਲ ਪਾ ਕੇ ਪਾਣੀ ਪਾ ਕੇ ਸੀਟੀਆਂ ਲਵਾ ਦੇਣੀਆਂ ਆ। ਹੌਲੀ ਹੌਲੀ ਮੱਠੇ ਮੱਠੇ ਸੇਕ ਤੇ ਨਾ, ਤਿੰਨ ਸੀਟੀਆਂ ਚਾਰ ਲਵਾ ਕੇ ਪੰਜ ਤੇ ਇਹਨੂੰ ਮੱਠੇ ਸੇਕ ਤੇ ਕਰਕੇ ਰੱਖ ਦੇਣਾ। ਪੰਦਰਾਂ ਵੀਹ ਮਿੰਟ ਰਿੱਝੀ ਜਾ, ਫਿਰ ਬਹੁਤ ਸੋਹਣੀ ਘੁਲ ਜਾਂਦੀ ਆ ਦਾਲ।
ਹੂੰ।
ਪਿਛਲੀ ਵਾਰ ਬਹੁਤ ਸੋਹਣੀ ਬਣੀ ਸੀਗੀ ਦਾਲ। ਦੇਈਏ ਪਾਣੀ,
ਕਿੰਨੀਆਂ ਸੀਟੀਆਂ ਲੱਗਦੀਆਂ ਹੁੰਦੀਆਂ ਇਹਨੂੰ?
ਪੰਜ ਛੇ ਸੀਟੀਆਂ ਲਵਾ ਦੇਣੀਆਂ ਇਹਨੂੰ। ਉਸ ਤੋਂ ਬਾਅਦ ਮੱਠਾ ਸੇ ਇਹਦਾ ਸਿਮ ਕਰ ਦੇਣਾ। ਸਿਮ ਕਰਕੇ ਪੰਦਰਾਂ ਵੀਹ ਮਿੰਟ ਇਹਦਾ ਹੌਲੀ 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 ਰਿੱਝੀ ਜਾਊਗੀ।
ਖੁੱਲੀ ਰਿੱਝਦੀ ਰਹੂਗੀ ਨਾ।
ਪਾਣੀ ਥੋੜਾ ਖੁੱਲਾ ਪਾ ਦੇਣਾ।
ਠੀਕ ਹੈ।
ਫਿਰ ਬਾਅਦ ਚੋਂ ਉੱਧਰ ਰੱਖ ਦੇਣਾ। ਇੱਧਰ ਮਕਰੋਨੀ ਉਬਾਲ ਕੇ ਰੱਖ ਲੈਣੀ ਆ। ਟਮਾਟਰ ਹੈ ਨਹੀਂ ਸੀ, ਕੱਲ ਲਿਆਈ ਸੀ, ਕੱਲ ਵੀ ਕਿੰਨੇ ਪੈ ਗਏ ਉਹਦੇ ਵਿੱਚ ਟਮਾਟਰ।
ਹੂੰ।
ਤੇ ਤਿੰਨ ਚਾਰ ਟਮਾਟਰ ਕੱਲ ਪਾਤੇ ਸੀ ਮਕਰੋਨੀ ਦੇ ਵਿੱਚ। ਹੁਣ ਭੇਜਿਆ ਮੰਮੀ ਨੂੰ, ਮੈਂ ਕਿਹਾ ਤੂੰ ਕਿਲੋ ਟਮਾਟਰ ਫੜ ਲਿਆ। ਮੰਮੀ ਕਹਿੰਦੇ ਮੈਂ ਲਿਆ ਨਹੀਂ, ਕੋਈ ਨਹੀਂ, ਇਹਨਾਂ ਨੇ ਲੇਟ ਆਉਣਾ ਹੈ। ਤੇ
ਚਲੋ ਕਰ ਦਈਏ ਬੰਦ ਕਰ।
ਕਲਰ ਦੇ ਕਿੰਨਾ ਥੋੜਾ ਜਿਹਾ ਹਲਦੀ ਨਹੀਂ ਪਾਈ ਮੈਂ, ਹਲਦੀ ਤੋਂ ਬਿਨਾਂ ਜਿੱਦਾਂ, ਤੇ ਕੱਲੀ ਲਾਲ ਮਿਰਚ ਪਾਈ ਆ, ਦੇਗੀ ਮਿਰਚ ਤੇ ਟਮਾਟਰ, ਤੇ ਉਹ ਨਹੀਂ ਪਾਈ ਮੈਂ, ਲਾ ਆਪਣੇ ਹਲਦੀ ਨਹੀਂ ਪਾਈ ਹੈਗੀ ਮੈਂ।
ਹਾਂ, ਅੱਛਾ। ਠੀਕ ਆ। ਠੀਕ ਹੈ, ਠੀਕ ਹੈ, ਠੀਕ ਹੈ।
ਹਲਦੀ ਨਾਲ ਪੀਲੀ ਪੀਲੀ ਹੋ ਜਾਂਦੀ ਆ, ਮੈਨੂੰ ਪਸੰਦ ਹੈਗੀ ਇਹਦਾ ਲਾਲ ਲਾਲ ਜਿਹੀ। ਥੋੜਾ ਹੋਰ ਪਾਵਾਂ ਪਾਣੀ,
ਪਾ ਦੋ, ਰਿੱਝਣੀ ਆ ਤਾਂ।
ਹੋਰ ਕੀ ਰਿੱਝੀ ਜਾਊਗੀ।
ਹੋਰ।
ਸੀਟੀਆਂ ਲਾ ਕੇ ਮੱਠੇ ਮੱਠੇ ਸੇਕ ਤੇ ਪਹਿਲਾਂ ਮਾੜੀ ਜਿਹੀ ਰਿੱਝ ਜਾਵੇ ਤੇ ਫਿਰ ਇਹਨੂੰ ਨਾ ਫਿਰ ਕੁੱਕਰ ਬੰਦ ਕਰਦੀ ਆ ਤੇ ਚੱਕਦੀ ਆ ਸਮਾਨ।
ਹੂੰ। ਠੀਕ ਆ, ਚਲੋ।
ਮਕਰੋਨੀ ਵੀ ਰੱਖ ਲੈਣਾ ਉੱਬਲਣੀ,
ਹੋਰ ਰੱਖ ਦੋ, ਨਹੀਂ ਤਾਂ ਰੋਕ ਕੇ ਰੱਖ ਲਿਓ। ਤਿੰਨ ਵਜੇ, ਪੌਣੇ ਤਿੰਨ ਵਜੇ ਛੁੱਟੀ ਹੋਣੀ ਪੱਲੂ ਨੂੰ।
ਉਬਾਲ ਕੇ ਰੱਖ ਲੈਣੇ ਆ। ਆਇਆ ਤੜਕਾ ਚੜ ਗਿਆ, ਹੋਰ ਉਬਾਲ ਕੇ ਰੱਖ।
ਠੀਕ ਹੈ। ਹਾਂ, ਚਲੋ ਮਿਲਦੇ ਹਾਂ ਫਿਰ ਬਾਅਦ ਚ। ਜਿੱਧਰ ਟਾਈਮ ਤਿੰਨ ਵੱਜ ਗਿਆ ਤੇ ਹਾਂਜੀ, ਹੋ ਗਏ ਫ੍ਰੀ?
ਹੋਰ ਕੀ, ਦਾਲ ਵੀ ਬਣ ਗਈ ਆ, ਮਕਰੋਨੀ ਵੀ ਬਣਾ ਲਈ, ਰੋਟੀ ਵੀ ਪਕਾ ਕੇ ਰੱਖ ਦਿੱਤੀ।
ਹੂੰ। ਚਲੋ ਅੱਜ ਤੁਹਾਨੂੰ ਦਿਖਾਈਏ।
ਸਾਰੀ ਰੋਟੀ ਦੇ ਗਈ।
ਆ ਲਓ ਜੀ, ਇੱਧਰ ਮੈਕਰੋਨੀ
ਚਲੋ ਮਾੜਾ ਮੋਟਾ ਖਾ ਲਈ।
ਤੇ ਇੱਧਰ ਬਣ ਗਈ ਦਾਲ। ਉਹ ਵਾਓ ਮਾਸੀ, ਦਾਲ ਦਾ ਕਲਰ ਕਿੰਨਾ ਵਧੀਆ ਆ।
ਹੈ ਦਾਲ ਮੈਂ ਟੇਸਟ ਕਰਾਈ ਸੀ ਟੀਨੂ ਨੇ, ਕਹਿੰਦਾ।
ਦਾਲ ਕਿੰਨੀ ਵਧੀਆ ਆ।
ਇਹ ਤਾਂ ਲੰਗਰ ਵਰਗੀ ਦਾਲ ਬਣੀ ਆ।
ਲੰਗਰ ਵਰਗੀ ਨਹੀਂ, ਢਾਬੇ ਵਾਲੀ ਲੱਗਣ ਡਈ ਆ।
ਹਾਂ, ਕਹਿੰਦਾ ਬਹੁਤ ਸਵਾਦ ਬਣੀ ਦਾਲ।
ਇੱਧਰ ਦਾਲ ਵੀ ਬਣ ਗਈ ਆ ਤੇ ਇੱਧਰ ਮਾਸੀ ਨੇ ਫੁਲਕੇ ਵੀ ਲਾ ਕੇ ਰੱਖ ਦਿੱਤੇ ਆ। ਠੀਕ ਹੈ,
ਨਾਲੇ ਮੈਨੂੰ ਸਿਰਕੇ ਵਾਲਾ ਪਿਆਜ਼ ਕੱਢ ਦੇ ਮਾੜਾ ਜਿਹਾ ਫਰਿੱਜ ਚੋਂ।
ਹਾਂਜੀ, ਕੱਢ ਕੇ ਰੱਖਦੀ ਆ।
ਇੱਥੇ ਕੱਢ ਕੇ ਆ ਵੀ ਰੱਖਣੇ ਆ। ਮੈਂ ਪਾਪੜ ਭੁੰਨ ਕੇ
ਲਿਆਓ ਜੀ, ਇੱਧਰ ਸਿਰਕੇ ਵਾਲਾ ਪਿਆਜ਼।
ਪਾਪੜ ਪਤਾ ਉਹਦੇ ਡੱਬੇ 'ਚ ਪਏ ਆ ਉੱਪਰ ਥੱਲੇ ਵੀ ਪਲਾਸਟਿਕ ਦੇ ਥੱਲੇ ਵੀ ਪਏ ਹੋਏ।
ਜੀ ਟਾਈਮ ਸਾਢੇ ਤਿੰਨ ਹੋ ਗਏ ਆ ਜੀ ਤੇ ਆਪਾਂ ਹੁਣ ਲੱਗੇ ਆ ਜੀ ਰੋਟੀ ਪਾਣੀ ਖਾਣ, ਕਿਉਂਕਿ ਪਲਕ ਵੀ ਆ ਗਈ ਆ ਸਕੂਲ ਤੋਂ। ਤੇ ਇੱਧਰ ਬਣਾਈ ਆ ਜੀ ਦਾਲ,
ਹਾਏ, ਬਹੁਤ ਖਲਾਰਾ ਆ, ਹਾਲੇ ਰੋਟੀ ਰੋਟੀ ਪਕਾ ਕੇ ਹਟੇ।
ਤੇ ਕੋਈ ਗੱਲ ਨਹੀਂ, ਫਿਰ ਕੀ ਹੋ ਗਿਆ, ਨਾਲ ਪਾਪੜ ਕੀਤੇ ਆ ਜੀ। ਤੇ ਚਲੋ ਲੈ ਆਓ ਰੋਟੀ।
ਆ ਲੈ ਕੇ ਚੱਲੋ ਅੰਦਰ ਫੜ।
ਤੇ ਅਸੀਂ ਹੁਣ ਨਾ ਇੱਕ ਨਵਾਂ ਕੰਮ ਸ਼ੁਰੂ ਕੀਤਾ। ਸਵੇਰੇ ਸਵੇਰੇ ਅਸੀਂ ਪਾਣੀ ਪੀਦਾ ਸਿਰਕੇ ਵਾਲਾ ਹੈ। ਉਹਨਾਂ ਨੇ ਕਿਸੇ ਨੇ ਦੱਸਿਆ ਸੀਗਾ ਵੀ ਐਪਲ ਸਿਰਕਾ ਲੈਣਾ, ਐਪਲ ਸਿਰਕਾ ਪਾਣੀ 'ਚ ਪਾ ਕੇ ਰਾਤ ਨੂੰ ਭੇਲਣਾ, ਸਵੇਰੇ ਪੀਣਾ, ਉਹ ਸਿਹਤ ਲਈ ਵਧੀਆ ਹੁੰਦਾ।
ਆਹੋ,
ਤੇ ਆਹ ਅਸੀਂ ਇੱਕ ਸਿਰਕੇ 'ਚ ਪਿਆਜ਼ ਪਿਆ ਹੋਇਆ ਆ, ਦੇਖੋ। ਆ ਕੁੜੀ ਸਾਨੂੰ ਪਤਾ ਕੀ ਕਹਿੰਦੀ? ਕਹਿੰਦੀ ਤੁਸੀਂ ਇਹ 'ਚ ਚਮਚ ਚਮਚ ਸਿਰਕੇ ਦਾ ਪੀਂਦੇ ਆ, ਤੇਰਾ ਦਿਮਾਗ ਕਿੱਥੇ ਗਿਆ ਕੁੜੀਏ? ਹੈਂ? ਦੱਸ, ਪਿਆਜ਼ਾਂ ਵਾਲਾ ਸਿਰਕਾ ਚਮਚ ਚਮਚ ਪੀਂਦੇ ਆ?
ਇਹ ਨਾ ਰੋਜ਼ ਸਿਰਕੇ ਵਾਲਾ ਪਾਣੀ ਪੀਂਦੇ ਆ।
ਜ਼ਿਆਦਾ ਹੀ ਆ ਇਹ।
ਸਿਰਕੇ ਵਾਲਾ
ਇਹਨਾਂ ਨੇ ਦੇਖਿਆ ਨਹੀਂ ਬਾਹਰ, ਮੈਂ ਮੈਂ ਘਰੇ ਉੱਥੋਂ ਚਮਚਾ ਚਮਚਾ ਪੀਂਦੇ ਪਏ ਆ।
ਉਹ ਚੋਂ ਉਹ ਪਿਆਜ਼ ਭੇ ਹੋਏ, ਉਹ ਚੋਂ ਥੋੜਾ ਚਮਚਾ ਚਮਚਾ ਦੱਸ।
ਇਹ ਇਹ ਹੈਗਾ ਨੈਕਸਟ ਲੈਵਲ।
ਇਹ ਨੈਕਸਟ ਲੈਵਲ ਵਾਲੀ ਹੈ ਜੀ, ਨੈਕਸਟ ਲੈਵਲ ਵਾਲੀ। ਹਾਂ ਚਲੋ ਜੀ, ਲਓ ਜੀ, ਇੱਧਰ
ਖਾਈਏ ਰੋਟੀ।
ਆ ਗਏ ਪਾਪੜ।
ਪਾਣੀ ਵੀ ਆ ਗਿਆ ਨਾ, ਪੱਖਾ ਬੰਦ ਕਰ ਬਰਾਂਡੇ ਦਾ ਤੇ ਨਾਲੇ ਚੱਕ ਲਿਆ ਉਹਦਾ।
ਸਿਰਕੇ ਵਾਲਾ ਪਿਆਜ਼ ਲੈ ਆ ਹੁਣ ਬਾਹਰੋਂ,
ਜਿਹੜਾ ਸਿਰਕਾ ਉਹ ਸਵੇਰ ਨੂੰ ਪੀਣਾ ਹੈ, ਦੋ ਦੋ ਚਮਚ।
ਸਾਹ ਪਿਆਜ਼ ਲੈ ਆ ਸਿਰਕੇ ਵਾਲਾ ਹੁਣ। ਲਓ ਜੀ, ਬਣੇ ਰਹੀਓ ਬਲੌਗ ਨਾਲ ਜੀ, ਮਿਲਦੇ ਆ ਜੀ ਨਾਸ਼ਤਾ ਦੁਪਹਿਰ ਦਾ ਕਰਕੇ।
ਵਿੱਚ ਪਾਣੀ ਸਵੇਰੇ ਪੀਂਦੇ ਆ, ਪਿਆਜ਼ ਦੁਪਹਿਰ ਨੂੰ ਖਾਂਦੇ।
ਹੈਗੀ ਵੇ ਪਾਗਲ ਹੀ ਆ ਤੂੰ। ਚਲੋ ਬਣੇ ਰਹੀਓ ਬਲੌਗ ਨਾਲ ਜੀ।
ਮਹਾ ਪਾਗਲ।
ਜੀ ਇੱਧਰ ਟਾਈਮ ਹੋ ਗਿਆ ਜੀ ਸਾਢੇ ਚਾਰ ਹੋ ਚੱਲੇ ਆ। ਤੇ ਪਲਕ ਚੱਲ ਉੱਠ ਕੇ ਇੱਧਰ ਆ ਯਾਰ ਇੱਕ ਮਿੰਟ ਪਹਿਲਾਂ, ਆਇਆ ਆਇਆ ਉੱਠ ਕੇ, ਸ਼ਾਬਾਸ਼। ਤੇ ਲਓ ਜੀ ਇੱਧਰ ਮਨਪ੍ਰੀਤ ਵੀ ਤਿਆਰ ਆ, ਮਾਤਾ ਵੀ ਤਿਆਰ ਆ ਸਾਡੀ, ਤੇ ਮੈਂ ਵੀ ਤਿਆਰ ਆ। ਤੇ ਅਸੀਂ ਚੱਲੇ ਆ ਜਰਾ ਜਲੰਧਰ ਨੂੰ, ਕੰਮ ਆ। ਗੱਲ ਸੁਣ ਲਓ ਕੰਨ ਖੋਲ ਕੇ ਓਏ, ਇੱਧਰ ਬੈਠੋ ਆ ਕੇ ਜਰਾ। ਚੱਲ ਉੱਥੇ ਬੈਠ, ਚੱਲ ਤੂੰ ਵੀ ਆ ਜਰਾ ਉੱਥੇ ਬੈਠ ਨਾਲ, ਚੱਲ ਉੱਥੇ ਬੈਠ ਗੱਬੇ ਜਾ ਕੇ। ਆਹ ਫੋਨ ਛੱਡ ਕੇ ਤੇ ਗੱਲ ਸੁਣੋ ਪਹਿਲਾਂ ਇੱਧਰ ਧਿਆਨ ਨਾਲ। ਅਸੀਂ ਚੱਲੇ ਆ ਜਲੰਧਰ, ਠੀਕ ਆ ਜੀ, ਮੈਂ ਵੀ, ਦਾਦੀ ਵੀ ਤੇ ਤੇਰੀ ਮਾਂ ਵੀ। ਵਾਪਸੀ ਆਉਣ ਤੱਕ ਜੇ ਤੁਸੀਂ ਲੜੇ ਜਾਂ ਪਤਾ ਲੱਗਾ ਵੀ ਕੁਛ ਉੱਨੀ ਇੱਕੀ ਗੱਲਬਾਤ ਆਪਸ ਚ ਝਗੜਾ ਜਾਂ ਕੁਛ ਵੀ ਹੋਇਆ, ਤੇ ਕਿਸੇ ਦਾ ਲਿਹਾਜ਼ ਨਹੀਂ ਹੋਣਾ, ਛਿੱਤਰ ਤਿੰਨਾਂ ਦੇ ਪੈਣੇ ਆ।
ਮੈਂ ਬਾਹਰ ਦਿੰਦਾ ਮੇਰੇ ਤੇ ਕੈਂਸਲ ਕਰ ਦੀ।
ਕੈਂਸਲ। ਉਹ ਤੂੰ ਬਾਹਰ ਵੀ ਜਦੋਂ ਆਣਾ ਨਾ, ਦੋ ਮਿੰਟ 'ਚ ਹੀ ਤੁਹਾਡੀ ਬਹਿਸ ਬਸਈਆ ਹੋ ਜਾਣਾ ਆ। ਮੈਨੂੰ ਬਸ ਸ਼ਿਕਾਇਤ ਨਹੀਂ ਚਾਹੀਦੀ ਕਿਸੇ ਦੀ ਵੀ, ਸੁਣ ਪਿਆ? ਤਿੰਨੇ ਜਣਾਂ ਨੂੰ ਇਹ ਚੇਤਾਵਨੀ।
ਚਲੋ ਜੀ, ਤਿੰਨਾਂ ਨੂੰ ਇਹ ਚੇਤਾਵਨੀ ਦੇਤੀ ਆ, ਹੁਣ ਜਾਓ ਜੋ ਕਰਨਾ ਕਰੋ। ਤੇ
ਐਦਾਂ ਦਾ ਟਾਈਮ ਆ ਗਿਆ ਆ ਹੁਣ ਮਾਂ-ਬਾਪ ਨਾ ਚੇਤਾਵਨੀ ਦੇ ਕੇ ਜਾਂਦੇ ਆ ਵੀ ਤੁਸੀਂ ਜੇ ਲੜੇ ਨਾ ਤਾਂ ਤੁਹਾਡੇ ਛਿੱਤਰ ਬਹੁਤ, ਦੱਸ ਦਿੱਤਾ ਤੁਹਾਨੂੰ।
ਛਿੱਤਰ ਬਹੁਤ ਪੈਣੇ ਆ। ਤੇ ਚਲੋ ਜੀ, ਬਣੇ ਰਹੀਓ ਬਲੌਗ ਨਾਲ ਜੀ।
ਮੈਂ ਕੀ ਛੇੜਿਆ ਆ?
ਦੋਵਾਂ ਇਦਾਂ ਤਾਂ ਕਰੀ ਜਾਂਦੀ ਆ।
ਪੱਲੂ ਖੱਪ ਨਹੀਂ ਪਾਉਣੀ, ਸ਼ਰਾਰਤਾਂ ਨਹੀਂ ਕਰਨੀਆਂ,
ਝੂਠ ਬੋਲਦੇ ਆ ਪਾਪਾ।
ਝੂਠੀ ਹੈ ਮੰਮੀ ਨੇ ਖਾਈ।
ਮੈਂ ਨਹੀਂ ਖਾਵਾਂ ਸੌਂਗੇ।
ਵੇਖਿਆ ਮੁੱਕ।
ਸ਼ਰਾਰਤਾਂ ਨਹੀਂ ਕਰਨੀਆਂ, ਠੀਕ ਆ?
ਦੀਦੀ ਨੂੰ ਨਾ, ਦੀਦੀ ਦਾ ਪਿਆਰ ਕੀਤਾ ਮੈਂ, ਪਿਆਰ ਪਿਆਰ ਨਾਲ।
ਚਾ ਉਹ ਕੋਈ ਗੱਲ ਨਹੀਂ, ਹਾਸਾ ਮਜ਼ਾਕ
ਦੀਦੀ ਕਹਿੰਦੀ ਹਰਮਨ ਨੇ ਵੀ ਕਰਕੇ ਦਿਖਾ ਤੇ ਹਿੰਮਤ ਹੈਗੀ ਤੇ ਮੈਂ
ਹਾਸਾ ਮਜ਼ਾਕ ਜਿੱਦਾਂ ਮਰਜ਼ੀ ਆ, ਪਰ ਸਾਡੇ ਆਏ ਤੱਕ ਲੜਾਈ ਝਗੜਾ ਕੋਈ ਨਹੀਂ ਹੋਣਾ ਚਾਹੀਦਾ, ਓਕੇ?
ਲੜਦੀ ਤੋਂ ਲੜਦੇ ਆ।
ਚਲੋ ਬਣੇ ਰਹੀਓ ਬਲੌਗ ਨਾਲ। ਆਏ ਜਲੰਧਰ ਹੋ ਗਏ ਅਸੀਂ, ਆਇਆ ਨਾ ਦੋ ਦੋ ਤਿੰਨ ਘੰਟਿਆਂ ਦੇ ਵਿੱਚ ਵਿੱਚ ਮੁੜ ਆਣਾ ਅਸੀਂ।
ਲਓ ਜੀ, ਦੇਖ ਸਕਦੇ ਆ ਇੰਨਾ ਰਸ਼, ਇੰਨੀਆਂ ਸੋਹਣੀਆਂ ਲਾਈਟਾਂ ਲੱਗਦੀਆਂ ਸੀ ਨਾ ਲਾਲ ਲਾਲ ਜਦ ਆਪਾਂ ਤੋਂ
ਅਸੀਂ ਬਲੌਗ ਅੱਜ ਬਣਾਇਆ ਨਹੀਂ, ਰਿਸ਼ਤੇਦਾਰਾਂ ਦੇ ਉੱਥੇ ਗਏ ਸੀਗੇ ਤੇ ਵਾਪਸੀ ਦੇ ਰਸ਼ ਦੇਖ ਕੇ ਬਣਾਉਣ ਲੱਗ ਪਈ।
ਤੇ ਇੰਨੀਆਂ ਸੋਹਣੀਆਂ ਲਾਈਟਾਂ ਜਗਦੀਆਂ ਲੱਗਦੀਆਂ ਸੀ ਜੀ। ਅਸੀਂ ਵਾਪਸੀ ਆਂਦੇ ਪਏ ਆ, ਨਿਆਣੇ ਹੈਗੇ ਘਰ, ਤਾਂ ਹੁਣ ਜਾ ਕੇ ਪਤਾ ਲੱਗੂ ਕੀ ਕੀਤਾ ਆ ਇਹਨਾਂ ਨੇ,
ਬਹੁਤ ਰਸ਼ ਆ ਵੀ, ਪਤਾ ਨਹੀਂ ਕੀ ਚੱਕਰ ਆ।
ਪਤਾ ਨਹੀਂ ਆਹੋ ਹਨਾ। ਲਾਈਟਾਂ ਬਹੁਤ ਸੋਹਣੀਆਂ ਲੱਗਦੀਆਂ ਸੀ ਜੀ।
ਗੱਡੀਆਂ ਇਦਾਂ ਲੱਗਦੀਆਂ ਪਤਾ ਨਹੀਂ ਕਿੰਨੀਆਂ ਗੱਡੀਆਂ ਖੜੀਆਂ ਅੱਗੇ।
ਲਓ ਜੀ, ਰਸ਼ ਇੱਥੇ ਆ ਕੇ ਮੁੱਕਿਆ ਜੀ ਰਸ਼ ਹਨਾ। ਆਹ ਦੇਖੋ,
ਹਾਂ ਚਲੋ ਹੁਣ ਆਪਾਂ ਪਹੁੰਚ ਜਾਣਾ।
ਲਓ ਜੀ, ਇੱਧਰ ਚੈੱਕ ਕਰੋ, ਕਰਤਾਰਪੁਰ ਦੇ ਮਿਹਨਤੀ ਮੁੰਡੇ ਅੱਜ ਪੱਖਾ ਸਹੀ ਕਰਦੇ ਪਏ ਆ। ਇਹ ਹੈ ਕਰਤਾਰਪੁਰ ਕੇ ਮਿਹਨਤੀ ਮੁੰਡੇ।
ਉਹ ਕਿਰਲੀ ਪਿੱਛੇ ਤੇਰੇ।
ਕੁਛ ਨਹੀਂ ਹੁੰਦਾ, ਦਾਦੀ ਆ, ਦਾਦੀ ਤੁਹਾਨੂੰ ਕਿੱਲੀ ਕਹੀ ਜਾਂਦਾ।
ਭਰਾਵਾ, ਦਾਦੀ ਨੂੰ ਕਿਹਾ।
ਮੈਂ ਕਹਿੰਦਾ ਬੰਦਾ
ਤੇ ਇੱਧਰ ਮਾਸੀ ਜੀ ਗੁੰਨਦੇ ਪਏ ਆ ਆਟਾ।
ਹੋਰ ਕੀ।
ਹਾਂਜੀ
ਹੁਣ ਆਏ ਆ ਕੇ ਦੁੱਧ ਦੁੱਧ ਵਾਲੀ ਦਿੱਤੀ, ਦਾਲ ਰਿੰਨੀ।
ਹਾਂਜੀ।
ਹੋਰ ਕੀ, ਇਹਨਾਂ ਦਿਮਾਗ ਇਹਨਾਂ ਦੇ ਇਦਾਂ ਦੇ ਆ, ਪਾਗਲਾਂ ਦੇ ਨਾ ਮੋਟਰ ਵੀ ਨਹੀਂ ਲਾਈ ਹੈਗੀ ਮਗਰੋਂ, ਏਦਾਂ ਦੇ ਦਿਮਾਗ ਆ ਇਹਨਾਂ ਦੇ। ਸਵੇਰੇ ਵੀ ਜਲਦੀ ਪਾਣੀ ਚੱਲ ਗਿਆ, ਇਹਨਾਂ ਦੀ ਆਸ ਤੇ ਬੈਠੇ ਰਹੋ ਨਾ ਤੇ ਪਾਣੀ ਤੋਂ ਬਗੈਰ ਵੀ ਇਹਨਾਂ ਨੂੰ ਉਹਨਾਂ ਨੂੰ ਨਹਾਉਣ ਲਈ ਵੀ ਪਾਣੀ ਨਾ ਦੇਵੇ ਬੰਦਾ, ਫੇਰ ਇਹਨਾਂ ਨੂੰ ਅਕਲ ਆਵੇ। ਹੁਣ ਹਰਾਮਜ਼ਾਦਿਆਂ ਨੂੰ ਅਕਲ ਹੀ ਹੈ ਨਹੀਂ ਵੀ ਅਸੀਂ ਮੋਟਰ ਤਾਂ ਅੱਗ ਲਾ ਦਈਏ। ਕਹਿ ਕੇ ਗਿਆ, ਪੁੱਛਿਆ ਵੀ ਮੋਟਰ ਲਾਈ ਆ, ਸਾਢੇ ਸੱਤ ਹੋ ਗਏ। ਹਾਂ ਨਹੀਂ ਕਹਿੰਦੇ, ਦਿਮਾਗ ਖਰਾਬ ਆ ਇਹਨਾਂ ਦਾ।
तो गाइस, मम्मा को इधर थोड़ा गुस्सा आया हुआ है, ਚਲੋ ਕੋਈ ਗੱਲ ਨਹੀਂ।
ਆਣਾ ਹੀ ਆ ਗੁੱਸਾ, ਕੰਮ ਤਾਂ ਜੇ ਕਿਤੇ ਚੱਲ ਜਾਵੋ ਘਰੋਂ ਆਪਣੇ ਤਾਂ ਜਾਈਦਾ ਨਹੀਂ, ਜੇ ਚੱਲ ਜਾਓ ਤਾਂ ਸਤਿਆਨਾਸ਼ ਕਰ ਦਿੰਦੇ ਘਰ ਦਾ ਇਹ।
ਯਾਰ, ਜਿਹੜੇ ਕੰਮ ਕੀਤੇ ਉਹ ਨਹੀਂ ਦੇਖੇ, ਜਿਹੜਾ ਇੱਕ ਨਹੀਂ ਕੀਤਾ ਉਹ ਤੋਂ ਬੋਲਦੇ ਪਏ।
ਮੈਂ ਦੇਖੇ ਆਂਦੀ ਨੂੰ ਭਾਂਡੇ ਵੀ ਪਏ ਸੀਗੇ ਮੇਰੇ ਆਈ ਤੇ ਮਾਂਜੇ ਆ।
ਕਿਹੜੇ ਪਏ ਸੀਗੇ?
ਤੇ ਚਾਹ ਵਾਲੇ ਕਾਹਦੇ ਵਾਲੇ ਸੀਗੇ?
ਮੈਂ ਮਾਂਜੇ ਹੋਏ ਸੀਗੇ, ਇਹਨਾਂ ਨੇ ਦੁਬਾਰਾ ਖਾਧੀ ਆ ਪਾ ਕੇ। ਤਿੰਨ ਵਾਰੀ ਤਾਂ ਮੈਂ ਭਾਂਡੇ ਮਾਂਜੇ, ਬਾਅਦ ਵਿੱਚੋਂ ਕੌਲੀਆਂ ਪਾ ਪਾ ਖਾਈ ਜਾਂਦੇ ਸੀ, ਲਬੇੜੀ ਜਾਂਦੇ ਸੀਗੇ। ਭਰਾਵਾ, ਪਹਿਲਾਂ ਜਿਹੜੇ ਦੁਪਹਿਰੇ ਖਾ ਕੇ ਗਏ ਸੀ, ਜਿਹੜੀ ਤੂੰ ਦੁਪਹਿਰੇ ਖਾ ਕੇ ਗਿਆ ਸੀਗਾ, ਉਹ ਵੀ ਉਹ ਭਾਂਡੇ ਪਹਿਲਾਂ ਚੁੱਕੇ ਸੀ, ਬਾਅਦ ਵਿੱਚ ਤੂੰ ਫੇਰ ਆ ਕੇ ਖਾਧੀ।
ਮੇਰੀ ਦਾਦੀ ਵੀ ਚੁੱਕਣ ਡਈ ਆ ਦੀਦੀ ਹੁਣ।
ਤੇ ਇੱਕ ਤੋਂ ਉਸ ਤੋਂ ਬਾਅਦ ਕੀ ਖਾਧਾ ਮੈਂ?
ਇੱਕ ਵਾਰੀ ਬਾਤ ਬੋਲੀ ਕੇ ਬੋਲੀ।
ਚੁੱਪ ਕਰ ਜਾ। ਤੇ ਚਲੋ ਠੀਕ ਆ ਫੇਰ ਹਨਾ।
ਭਾਂਡੇ ਭੁੰਡੇ ਚੱਕ ਕੇ ਦੇਵਾਂ ਤੇ ਫੇਰ ਕਰਦੇ ਆ ਰੋਟੀ ਰੋਟੀ ਦਾ।
ਹਾਂ।
ਯਾਰ, ਇਹ ਵੀ ਅੱਜ ਗਏ ਆ, ਇਹਨਾਂ ਨੇ ਜਾਣਾ ਸੀ, ਇਹਨਾਂ ਨੇ ਇੱਕ ਫਰੈਂਡ ਨੇ ਪਾਰਟੀ ਦਿੱਤੀ ਇਹ ਅੱਜ ਪਾਰਟੀ।
ਹੂੰ। ਚਲੋ
ਪੱਕਾ ਸਾਫ ਕੀਤਾ ਮੰਮੀ? ਦਿਖਾ ਉਧਰ ਕਰਕੇ ਕਰਨਾ ਹਜੇ।
ਕਰਦੇ ਪਏ, ਦਿਖਾ ਦਿੱਤਾ ਉਧਰ, ਹੁਣ ਕਰੂਗਾ ਫੇਰ ਹੀ ਆ।
ਚਲੋ,
ਹੁਣ ਸਾਢੇ ਨੌ ਹੋ ਗਏ ਆ ਤੇ ਮੰਮਾ ਹੁਣੀ ਖਾਂਦੇ ਪਏ ਰੋਟੀ।
ਅਸੀਂ ਮੱਕੀ ਰੋਟੀ ਖਾਣ ਲੱਗੇ ਆ।
ਤੇ ਮੰਮਾ ਹੁਣੀ ਖਾਂਦੇ ਪਏ ਮੱਕੀ ਦੀ ਰੋਟੀ।
ਪਾਪਾ ਦਾ ਫੋਨ ਆਇਆ ਸੀ, ਕਹਿੰਦੇ ਆਉਣ ਲੱਗੇ ਆ।
ਹੂੰ।
ਚਲੋ ਜੀ, ਕਰ ਲਈਏ ਫਿਰ ਰੋਟੀ ਪਾਣੀ ਦਾ ਕੰਮ, ਫਿਰ ਦੇਖਦੇ ਜੇ ਪਾਪਾ ਆਉਂਦੇ ਆ, ਦੇਖਦੇ ਆ ਕੀ ਬੋਲਦੇ ਚੱਲਦੇ ਆ, ਕਿੱਦਾਂ ਦੀ ਰਹੀ ਪਾਰਟੀ ਪੂਰਟੀ ਇਹਨਾਂ ਦੀ।
ਹੋਰ। ਹਾਂਜੀ।
ਚਲੋ ਜੀ, ਮਿਲਦੇ ਆ ਫਿਰ, ਖਾ ਲਈਏ ਰੋਟੀ ਪਾਣੀ। ਹਲੋ ਜੀ, ਇੱਧਰ ਦਸ ਵੱਜ ਗਏ ਆ, ਰੋਟੀ ਪਾਣੀ ਅਸੀਂ ਖਾ ਲਿਆ ਆ ਤੇ ਇੱਧਰ ਮੰਮੀ ਬੈਠੇ ਆ ਤੇ ਇੱਧਰ ਦੇਖੋ ਇਹਨਾਂ ਦੀਆਂ ਸਲਾਹਾਂ, ਕੀ ਸਲਾਹਾਂ ਹੋ ਰਹੀਆਂ ਹੈ ਤੇ ਦਸ ਵਜੇ ਇਹਨਾਂ ਦੀਆਂ ਸਲਾਹਾਂ।
ਸਲਾਹ ਕਰਾਂਗੇ ਤਾਂ ਕੁਛ ਕਰਾਂਗੇ, ਸਲਾਹ ਕਰਾਂਗੇ ਤਾਂ ਕੁਛ ਕਰਾਂਗੇ।
ਨਹੀਂ, ਨਹੀਂ, ਕੰਮ ਤੇ ਚੱਲੇ ਆ। ਕੰਮ ਦਾ ਕਿੱਦਾਂ
ਕੰਮ ਤੇ
ਇਹ ਟਿਫਨ ਦੇ ਅੰਦਰ।
ਦਸ ਵਜੇ
ਆ ਮੈਂ ਦੇ ਕੇ ਆਇਆ, ਖਾਣੇ ਹੀ ਆਏ ਕਰੇ ਖਾਣੇ ਹੀ ਆਏ
ਹੈ।
ਚਲੋ ਫਿਰ, ਲੋਏ ਲੋਏ।
ਓਕੇ ਓਕੇ, ਲਓ ਜੀ, ਇੱਧਰ ਤਾਂ ਹੁਣ
ਚੰਗਾ ਫਿਰ।
ਠੀਕ ਆ ਮਾਤਾ ਜੀ।
ਓਕੇ ਪੁੱਤ, ਜਿੰਦੇ ਰਹੋ, ਜਿੰਦੇ ਰਹੋ। ਹਾਂਜੀ,
ਚੰਗਾ ਪਲੇ।
ਕੱਲ ਜਾਣਾ?
ਲੋ ਜੀ, ਇੱਧਰ ਤਾਂ ਨਿਆਣੇ ਚੱਲ ਗਏ ਆ ਤੇ ਇੱਧਰ ਜਨਤਾ ਬੈਠੀ ਆ, ਜਨਤਾ ਨੂੰ ਦੋ ਜਾਣੇ ਬੈਠੇ ਆ। ਹਾਂਜੀ, ਤੁਸੀਂ ਕੀ ਫੁਸਰ ਫੁਸਰ ਕਰਦੇ ਆ?
ਆਈ ਮਾੜੀ ਸਲਾਹ ਉਹ ਦੱਸਣ ਵਾਲੀ ਸਲਾਹ ਨਹੀਂ, ਬਾਅਦ ਦੱਸਾਂਗੇ।
ਚਲੋ ਠੀਕ ਆ ਜੀ, ਬਣੇ ਰਹੀਓ ਜੀ ਸਾਡੇ ਨਾਲ, ਕਰਦੇ ਆ ਐਂਡ ਵੇ ਬਲੌਗ ਦਾ।
ਲਓ ਜੀ, ਇੱਧਰ ਟਾਈਮ ਸਾਢੇ ਗਿਆਰਾਂ ਹੋ ਚੱਲਿਆ ਤੇ ਦੇਖੋ ਜੀ ਇੱਧਰ ਲੱਗੀ ਹੋਈ ਹੈ ਜੀ ਮਹਿਫਲ।
ਦੀਵੇ
ਧਾਮੀ ਆ ਪਹਿਲੀ ਲਾਈਨ ਪੜ੍ਹ ਕੇ ਸੁਣਾ ਡੈਡੀ ਦੀ।
ਪੁਰਾਣੀਆਂ ਯਾਦਾਂ। ਮੰਮੀ ਆਂਟੀ ਨੂੰ ਕਹਿ ਸੁਣਾਵੇ।
ਆਹ ਦੇਖੋ ਜੀ, ਆਹ ਦੇਖੋ ਜੀ ਇੱਧਰ ਇਹ ਹੈ ਨਾ, ਇਹ ਮੇਰੇ ਡੈਡੀ ਹੋਰਾਂ ਨੇ ਲਿਖੇ ਸੀ ਗਾਣੇ
ਨਹੀਂ ਨਹੀਂ, ਆਹ ਧਾਮੀ ਨੇ ਖਰੀ ਸੁਣਾਈ ਸੀ।
ਲਿਖਿਆ ਜੀ,
ਨਿਰਮਲ ਸਿੰਘ ਨੰਦਰਾ।
ਉੱਨੀ ਸੌ ਨਿਰਮਲ ਸਿੰਘ
ਲਿਖਿਆ ਜੀ।
ਸੁਣੋ ਸੁਣੋ ਕੀ ਕਹਿੰਦਾ।
ਨੰਦਰਾ ਉੱਨੀ ਸੌ ਉੱਨੀ ਸੌ ਤਿਹੱਤਰ ਦੇ ਵਿੱਚ।
ਕਹਿੰਦੇ ਕਹਿੰਦੇ ਆ ਅਰਜ਼ ਕੀਤਾ ਆ, ਜਿੰਦ ਤੇਰੀਆਂ ਅੱਖਾਂ ਵਿੱਚ ਨਿਕਲੇ ਸਵਰਗਾਂ ਨੂੰ ਜਾਣ
ਅੱਜ ਕੀਤਾ
ਅੱਡੀਆਂ। ਓਏ ਉਹ ਗੁੱਤ ਵਾਲੀ ਸੁਣਾ ਧਾਮੀ, ਗੁੱਤ ਵਾਲੀ।
ਹੱਡੀਆਂ ਚੱਕ। ਉਹ ਕਿਹੜਾ ਆਇਆ
ਉਹ ਬੜਾ ਘੈਂਟ ਸੀ, ਕਿੱਥੇ ਗਿਆ ਓਏ?
ਦੇਖੋ ਜੀ, ਇਹ ਇਹਦੇ ਹਰਮਨ ਰਾਮਗੜੀਆ ਦੇ ਦਾਦੇ ਨੇ ਲਿਖੇ ਸੀ ਗਾਣੇ। ਇਹ ਅੱਜ ਅਸੀਂ ਪੁਰਾਣੇ ਲੱਭੇ ਆ,
ਹੁਣ ਹਰ ਵਾਰ ਲੱਭ ਕੇ ਗਾਹਾਂ ਗਾਹਾਂ।
ਓਏ ਆ ਸੀ, ਆ ਆ ਆ ਆ ਆ ਆ ਕਿੱਥੇ ਗਈ?
ਹੁਣ ਇਹਨਾਂ ਨੂੰ ਨਵੇਂ ਰੀਮਿਕਸ ਕੀਤੇ ਜਾਣਗੇ। ਹੈ ਹਰਮਨ?
ਓਏ ਸੁਣ,
ਓਏ ਇੱਕ ਮਿੰਟ, ਉਹ ਗੱਡੀ ਵਾਲੀ ਲਾਈਨ ਗਵਾ ਗਈ ਸਾਡੀ।
ਕੋਈ ਨੀ, ਲੱਭੂਗੀ ਲੱਭੂਗੀ, ਮੈਂ ਕਹਿੰਦਾ ਹੁਣ ਰੀਮਿਕਸ ਕੀਤੇ ਜਾਣਗੇ ਇਹ,
ਓ
ਹੂੰ।
ਹਨਾ। ਤੇ
ਆ ਆ ਆ ਆ ਆ
ਅਰੇ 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 ਅਰੇ।
ਲਓ ਜੀ, ਇੱਧਰ ਹੁਣ ਕਾਫੀ ਪੀਣੀ ਹੈ ਜੀ।
ਗੱਡੀ ਵਾਲਾ ਆ ਗਿਆ।
ਕਿੰਨੇ ਕਿੰਨੇ ਪੀਣੀ ਕਾਫੀ ਜੀ?
ਸਾਰੇ ਕਹਿੰਦੇ
ਧਾਮੀ, ਹਰਮਨ, ਤੂੰ ਪੀਣੀ ਆ?
ਆ ਸੁਣੋ, ਆ ਸੁਣੋ, ਆ ਸੁਣੋ ਪਹਿਲਾਂ ਇੱਧਰ ਪਹਿਲਾਂ। ਓਏ ਇਹਦਾ ਲੀਕ ਹੋ ਜਾਊਗਾ ਇਦਾਂ।
ਅੱਜ ਦਾ ਲੀਕ ਹੋ ਜਾਣਾ। ਨਹੀਂ, ਇੱਕ ਅੱਧੀ ਲਾਈਨ ਸੁਣਾ ਦਿਓ।
ਕਹਿੰਦੇ ਅੱਖਾਂ ਬਿੱਲੀਆਂ ਦੁਪੱਟਾ ਗੋਟੇ ਵਾਲਾ,
ਮੇਨ ਲਾਈਨ।
ਦੁਪੱਟਾ ਗੋਟੇ ਵਾਲਾ।
ਦੁਪੱਟੇ ਵਾਲਾ ਕਹਿੰਦੇ, ਤੇ ਗੱਡੀ ਵਿੱਚੋਂ ਗੁੱਤ ਲੰਮਕੇ।
ਆਵਾਜ਼ ਵੀ ਦੇਖ।
ਦੇਖੋ ਜੀ, ਇਹ ਜਿਹੜੇ ਗਾਣੇ ਸੀ ਨਾ ਉੱਨੀ ਸੌ ਤਿਹੱਤਰ 'ਚ ਲਿਖੇ ਸੀਗੇ
ਗੱਲ ਜੇ ਕਰੋ ਜੀ, ਗੱਡੀ ਵਿੱਚੋਂ ਗੁੱਤ ਲੰਮਕੇ।
ਓਏ ਆ ਦੇਖ ਤਾਂ, ਉਹ ਸੁਣਾ, ਕਹਿੰਦਾ ਛੜਿਆਂ ਨੂੰ ਪੈਣ ਗਸ਼ੀਆਂ ਜਦੋਂ ਨਿਕਲੀ ਪਟੋਲਾ ਬਣ ਕੇ।
ਤੇ ਇਹ ਛਪੇ ਹੋਏ ਆ ਸਾਰੇ। <laughs>
ਹਜੇ ਹੋਰ ਵੀ ਕਿੰਨੇ ਕਿੰਨੇ ਆ?
ਬਹੁਤ ਸੀਗੇ। ਇਹ ਤਾਂ ਇਹ ਤਾਂ ਉਹ ਵਾਲੇ ਗਾਣੇ ਆ ਜਿਹੜੇ ਉਦੋਂ ਉਦੋਂ ਛਪੇ ਸੀਗੇ ਡੈਡੀ ਦੇ, ਠੀਕ ਆ ਜੀ। ਇਹ ਸਾਰੇ ਛਪੇ ਹੋਏ ਸੀਗੇ ਤੇ ਉਦੋਂ ਸਾਂਭੇ। ਇੱਕ ਉਹਨਾਂ ਦੀ ਡਾਇਰੀ ਆ ਜਿੱਥੇ ਉਹਨਾਂ ਨੇ ਲਿਖੇ ਹੋਏ ਸੀ, ਹਜੇ ਉਹ ਕਿਤੇ ਛਪੇ ਵੀ ਨਹੀਂ ਸੀਗੇ। ਹੁਣ ਇਹਨਾਂ ਨੂੰ ਹਰਮਨ ਰਾਮਗੜੀਆ ਕਰੂਗਾ ਰੀਮਿਕਸ। ਲਓ ਜੀ, ਆਹ ਸੀਗੇ ਜੀ ਸਾਡੇ ਡੈਡੀ ਰਾਈਟਰ।
ਉਹ ਦੇਖੋ।
ਹਾਂ, ਉਹ ਦਿਖਾਤੇ ਅਸੀਂ ਅੱਗੇ ਕੀ। ਤੇ ਚਲੋ ਬਣੇ ਰਹੀਓ ਬਲੌਗ ਨਾਲ ਜੀ। ਮੈਂ ਬਣਾਉਣਾ ਕਾਫੀ ਤੇ ਮੈਂ ਪੁੱਛਦਾ ਕਿੰਨੇ ਕਿੰਨੇ ਪੀਣੀ ਆ ਫੇਰ।
ਸਾਰੇ ਪੀਣੀ ਕਿਹਨੇ ਕਿਹਨੇ ਆ? ਇਹ ਜਲਦੀ ਬਣਾ ਲਈ, ਨਾਲੇ ਇੱਕ ਵੀਡੀਓ ਬਣਾ ਲਈ ਹੈ ਨਾ, ਫਿਰ ਆਪਾਂ ਵੀ ਜਿਹੜਾ ਸਵੇਰੇ ਉੱਠਣਾ।
ਲੱਗਾ ਲੱਗਾ ਬਣਾਉਣ ਲੱਗਾ ਮੈਂ, ਲੱਗਾ ਬਣਾਉਣ ਯਾਰ, ਲੱਗਾ ਬਣਾਉਣ ਮੈਂ। ਲਓ ਜੀ, ਟਾਈਮ ਪੌਣੇ ਬਾਰਾਂ ਤੇ ਹੁਣ ਦੇਖੋ ਜੀ ਸਾਰੇ ਜਣੇ ਉੱਠ ਕੇ ਗਏ ਆ ਕੋਠੇ ਤੇ, ਹੁਣ ਲੱਗੇ ਆ ਵੀਡੀਓ ਵੀਡੀਓ ਬਣਾਉਣ। ਆ ਕਹਿੰਦਾ ਮੈਂ ਲੈ ਕੇ ਜਾਣੇ ਆ ਤੇ ਬੜੀ ਖੱਪ ਪਾਈ ਆ ਜੇ ਇਹਨਾਂ ਨੇ ਹਨਾ।
ਬਹੁਤ ਜ਼ਿਆਦਾ।
ਤੇ
ਅਸੀਂ ਦੇਖ ਲਓ ਸਵੇਰ ਨੂੰ ਉੱਠਣਾ ਵੀ ਆ, ਕੁੜੀ ਨੂੰ ਸਕੂਲੇ ਭੇਜਣਾ ਵੀ ਆ।
ਆਹ ਲਓ ਜੀ, ਹੁਣ ਆਪਾਂ ਵੀ ਕਰੀਏ ਸੌਣ ਦੀ ਤਿਆਰੀ ਤੇ ਤੁਸੀਂ ਕਰੋ ਜੀ ਬਲੌਗ the and.
ਇੱਕ ਮਿੰਟ ਰੁਕਿਓ।
ਇੱਕ ਮਿੰਟ ਰੁਕਾਂ ਬਲੌਗ ਫਿਰ, ਚਲੋ ਕੋਈ ਗੱਲ ਨਹੀਂ, ਕਰ ਦਿਓ। ਹਾਂਜੀ, ਪੀ ਲਈ ਕੌਫੀ? ਕੈਸੀ ਲੱਗੀ? ਅੱਛੀ ਸੀ?
ਬਹੁਤ ਸਵਾਦ ਸੀ ਕੌਫੀ, ਬੜੇ ਦਿਨਾਂ ਬਾਅਦ ਪੀਤੀ ਆ।
ਹਾਂ, ਸਵਾਦ ਸੀ ਕੌਫੀ। ਹਾਂ, ਤੇ ਚਲੋ ਕਰੋ ਬਲੌਗ the and ਫਿਰ।
ਕਰਦੇ ਆ ਜੀ।
ਮੈਂ ਮੈਂ ਮਗਰ ਮਗਰ ਫਿਰੀ ਜਾਣਾ ਐਂਡ ਕਰਨ ਵਾਲਾ ਤੇ ਤੂੰ ਇਹ ਦੇਖੋ ਜੀ ਕਿੰਨਾ ਭਾਵ ਖਾ ਰਹੀ ਐਂਡ ਕਰਨ ਲਈ, ਭਾਵ ਖਾ ਰਹੀ ਹੈ।
Bye guys, bye
ਕੁੜੀ ਤੋਂ ਕਰਾਓ ਆਪੀ।
ਚੱਲ ਉਹਨੇ ਥੋੜੋ ਕਰਨਾ, ਕੱਲਾ ਹੀ ਬਾਏ।
bye.
ਚਲੋ ਹਾਂਜੀ, ਅੱਜ ਬਹੁਤ ਖੱਪ ਕੀਤੀ ਆ ਤੇ ਅੱਜ ਦਿਨ ਟਾਈਮ ਕਿੰਨਾ ਹੋ ਗਿਆ ਹੈ। ਅੱਜ ਕਰਦੇ ਆ ਬਲੌਗ ਦਾ ਇੱਥੇ ਹੀ ਐਂਡ। ਮਿਲਦੇ ਆ ਕੱਲ ਫਿਰ ਤੁਹਾਨੂੰ ਇੱਕ ਨਵੇਂ ਬਲੌਗ 'ਚ। ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਣਾ ਤੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰਿਓ। ਦੱਸਿਓ ਤੁਹਾਨੂੰ ਸਾਡੇ ਬਲੌਗ ਕਿੱਦਾਂ ਦੇ ਲੱਗਦੇ, ਕਮੈਂਟ ਜ਼ਰੂਰ ਕਰਿਆ ਕਰੋ।
ਮਿਲਦੇ ਆ ਕੱਲ ਇੱਕ।
ਨਵੇਂ ਬਲੌਗ।
ਉਹ ਦੇਖੋ ਜੀ, ਫਰਿੱਜ ਖੁੱਲੀ ਪਈ ਹੈ ਜੀ।
ਮੈਂ।
ਸੋ ਕਿੱਦਾਂ ਲੱਗਾ ਤੁਹਾਨੂੰ ਸਾਡਾ ਇਹ ਵਲੌਗ? ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਿਓ ਤੇ ਚੈਨਲ ਸਬਸਕ੍ਰਾਈਬ ਵੀ ਜਰੂਰ ਕਰਿਓ। ਬੈਲ ਆਈਕਨ ਨੂੰ ਵੀ ਜਰੂਰ ਕਲਿੱਕ ਕਰਿਓ ਤਾਂ ਕਿ ਵੀਡੀਓ ਪੈਂਦੇ ਹੀ ਤੁਹਾਨੂੰ ਨੋਟੀਫਿਕੇਸ਼ਨ ਜਰੂਰ ਸ਼ੋ ਹੋਵੇ। Thank you.